ਗੁਰੂ ਕੇ ਲਾਹੌਰ ਆ ਗਏ। ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਮਸਕਾਰਾਂ ਕਰੀਆਂ ਸਾਰੀ ਸੰਗਤ। ਵਾਹਿਗੁਰੂ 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 ਵਾਹਿਗੁਰੂ। ਸੱਚੇ ਪਾਤਸ਼ਾਹ ਤੇਰੇ ਹੀ ਆਸਰਾ। ਵਾਹਿਗੁਰੂ। ਗੁਰੂ ਕੇ ਲਾਹੌਰ ਜਿਹੜਾ ਉੱਚਾ ਗੁਰਦੁਆਰਾ ਸਾਹਿਬ, ਉੱਥੋਂ ਨਮਸਕਾਰ ਕਰ ਰਹੇ ਹਾਂ। ਸਤਿਗੁਰੂ ਜੀ ਦੀ ਕਿਰਪਾ, ਸੱਚੇ ਪਾਤਸ਼ਾਹ ਦੀ। ਵਾਹਿਗੁਰੂ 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 ਵਾਹਿਗੁਰੂ। ਸਤਿਨਾਮ। ਆਇਆ ਫੜੀ। ਕੱਟੀ ਨਾ ਜਾ, ਬਾਹਰ ਵੀ ਆਈ ਬਣਾਵਾਂਗੇ। ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ। ਹੇ ਮੇਰਾ ਗਰੀਬ ਨਵਾਜ਼ ਸੱਚਾ ਪਾਤਸ਼ਾਹ। ਜਾਂਟਿਆ ਫੜੀ ਮਾੜਾ ਜਿਹਾ, ਉਹ ਉਤਰ ਲਈਏ। ਇਹਨੂੰ ਫੜ ਲਈ ਮਾੜਾ ਜਿਹਾ ਇੱਥੇ, ਆਈਂ ਫੜ ਲਾ।
ਵਾਹ, ਥੱਲੇ ਦਾ ਦ੍ਰਿਸ਼ ਬਣਾਈਏ। ਆ ਜਾ ਹਰਬੰਸ।
ਹਾਂ, ਠੀਕ ਹੈ ਜੀ।
ਹਾਂ, ਦੇਖ ਲਾ, ਅੱਗੋਂ ਪਿੱਛੋਂ ਤਾਂ ਨਹੀਂ ਆਏ, ਤੇਰੇ ਦਰਸ਼ਨ ਕਰਵਾਤੇ ਹੈ।
ਦਰਸ਼ਨ ਹੋ ਗਏ ਬਾਬੇ ਦੇ। ਸਹੀ ਗੱਲ ਆ, ਕਰਮ ਵਾਲੇ ਆ ਜਿਹੜੇ ਕਰਾ ਦੇ ਦਰਸ਼ਨ ਤੁਸੀਂ।
ਠੀਕ ਹੈ। ਹੂੰ ਹਾਂ, ਆ ਦਿਆ ਥੱਲੇ ਨੂੰ ਉਤਰਨ ਵਾਲੀਆਂ ਪੌੜੀਆਂ ਇੱਕਦਮ ਸਿੱਧੀਆਂ। ਗੁਰੂ ਕੇ ਲਾਹੌਰ ਖੜੇ ਆ ਸਾਧ ਸੰਗਤ। ਆ ਕੇ ਆ ਸਾਹਮਣੇ ਆ ਦੇ ਇੱਧਰ ਸਾਰੀਆਂ ਪਹਾੜੀਆਂ ਦੀਂਦੀਆਂ ਦਾਲੇ ਦਾਲੇ ਆ ਨਿਸ਼ਾਨ ਸਾਹਿਬ। ਵਾਹਿਗੁਰੂ। ਆਹ ਦੇ ਸਾਹਮਣੇ ਇੱਧਰ ਤੁਹਾਨੂੰ ਦਿਖਾਉਂਦੇ ਆ ਨੀਵੇਂ ਥਾਂ ਤੋਂ। ਉਹ ਸਾਹਮਣੇ ਤਰਵੈਣੀ ਸਾਹਿਬ ਗੁਰਦੁਆਰਾ।
ਤੇ ਤਰਵੇਣੀ ਸਾਹਿਬ ਆਪਾਂ ਭਰ ਕੇ ਉਤਰੇ ਆਉਂਦੇ ਆ ਜਾ ਕੇ।
ਹਾਂ, ਉਹ ਉਹਦੇ ਤਰਵੈਣੀ ਉੱਥੋਂ ਉਤਰਦੇ ਨੇ ਸਿੱਧੇ ਭਰਿਓ। ਵੇਲਾ ਕਿੰਨੀ ਰੌਣਕ ਹੁੰਦੀ ਆ ਉਦੋਂ ਨਾਲ ਜਦੋਂ ਆਪਾਂ ਆਉਂਦੇ ਆ ਲੰਗਰਾਂ ਵੇਲੇ।
ਸਵੇਰੇ ਅਨੰਦਪੁਰ ਸਾਹਿਬ ਤੁਰ ਪੈਣਾ, ਉਹ ਲੰਗਰ ਹੀ ਲਾਉਂਦੇ ਸੀ।
ਜਿਹੜੇ ਰਾਹ ਆਏ ਆਪਾਂ ਆ ਦੇ ਥੱਲੇ ਆ, ਉਹ ਖੜੀ ਗੱਡੀ ਵੱਜਦੀ ਦੀਂਦੀ ਆ ਉਹ ਉਹਦੇ ਆ ਜਗ੍ਹਾ ਇੱਧਰ ਆ ਦੇ ਆ ਸਾਰਾ ਪਹਾੜੀ ਏਰੀਆ ਦੇ ਲੈ। ਗੁਰੂ ਕੇ ਲਾਹੌਰ ਪਹੁੰਚੇ ਹੋਏ ਆ ਸਾਧ ਸੰਗਤ ਅਨੰਦਪੁਰ ਸਾਹਿਬ। ਹਾਂ, ਉਦੋਂ ਹੋਲੇ ਮਹੱਲੇ ਵੇਲੇ ਤਾਂ ਫਿਰ ਲੰਗਰ ਚੱਲਦਾ, ਉਸ ਕਰਕੇ ਨਹੀਂ ਆਇਆ ਜਾਂਦਾ। ਤੇ ਨਾਲੇ ਆਪਣੇ ਇੱਥੇ ਅਖੰਡ ਪਾਠ ਪ੍ਰਕਾਸ਼ ਕਰਾਇਆ ਹੁੰਦਾ ਅਨੰਦਪੁਰ ਸਾਹਿਬ, ਸਾਰੇ ਨਗਰ ਦੇ ਭਲੇ ਵਾਸਤੇ, ਤੰਦਰੁਸਤੀ ਵਾਸਤੇ। ਉਹਦਾ ਕਰਕੇ ਸਾਧ ਸੰਗਤ ਇੱਥੇ ਸੰਗਤਾਂ ਆਈਆਂ ਹੁਣ ਅੱਜ। ਸਾਰੀਆਂ ਸੰਗਤਾਂ ਦੇ ਨਮਸਕਾਰ ਕਰਕੇ ਆਏ ਆ ਗੁਰੂ ਕੇ ਲਾਹੌਰ। ਵਾਹਿਗੁਰੂ। ਪ੍ਰੀਤਮ ਸਿੰਘ ਤੈਨੂੰ ਦਿਖਾਵਾਂਗੇ ਸਵੇਰੇ ਬੱਲਾ, ਫਿਰ ਦੇਖੀ ਕਰਾ ਗੁਰੂ ਕੇ ਲਾਹੌਰ ਖੜੀ ਸੰਗਤ।